ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Varinder's Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਆਟੇ ਦੀ ਸ਼ਾਹੀ ਪੰਜੀਰੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਆਟੇ ਦੀ ਪੰਜੀਰੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਵੇਗੀ। ਇੱਕ ਵਾਰ ਤੁਸੀਂ ਮੇਰੇ ਤਰੀਕੇ ਨਾਲ ਸ਼ਾਹੀ ਪੰਜੀਰੀ ਬਣਾ ਕੇ ਜ਼ਰੂਰ ਦੇਖਣਾ। ਇਹ ਪੰਜੀਰੀ ਇੰਨੀ ਤਾਕਤ ਵਾਲੀ ਹੋਵੇਗੀ ਕਿ ਸਰੀਰ ਨੂੰ ਲੋਹੇ ਵਾਂਗ ਮਜ਼ਬੂਤ ਬਣਾ ਦੇਵੇਗੀ ਤੇ ਇਸ ਪੰਜੀਰੀ ਨੂੰ ਤੁਸੀਂ ਬਣਾ ਕੇ ਮਹੀਨਾ ਭਰ ਇੰਜੋਏ ਕਰ ਸਕਦੇ ਹੋ। ਚਲੋ ਫਿਰ ਆਪਾਂ ਬਿਨਾਂ ਦੇਰੀ ਤੋਂ ਪੰਜੀਰੀ ਬਣਾਉਣੀ ਸ਼ੁਰੂ ਕਰੀਏ ਜੀ।
ਸ਼ਾਹੀ ਪੰਜੀਰੀ ਬਣਾਉਣ ਲਈ ਮੈਂ 200 ਗ੍ਰਾਮ ਦੇਸੀ ਘੀ ਲਿਆ। ਸਭ ਤੋਂ ਪਹਿਲਾਂ ਆਪਾਂ 2-3 ਚਮਚ ਦੇਸੀ ਘੀ ਦੇ ਕੜਾਈ ਵਿੱਚ ਪਾ ਲੈਂਦੇ ਹਾਂ। ਗੈਸ ਮੈਂ ਔਨ ਕੀਤੀ ਹੋਈ ਹੈ। ਤੇ ਜਿਹੜੇ ਆਪਾਂ ਡਰਾਈ ਫਰੂਟ ਪੰਜੀਰੀ ਵਿੱਚ ਪਾਉਣੇ ਨੇ, ਉਹਨਾਂ ਨੂੰ ਪਹਿਲਾਂ ਆਪਾਂ ਰੋਸਟ ਕਰ ਲਵਾਂਗੇ। ਘਿਓ ਨੂੰ ਪਹਿਲਾਂ ਆਪਾਂ ਗਰਮ ਕਰ ਲੈਣਾ ਜੀ। ਗੈਸ ਦੀ ਫਲੇਮ ਆਪਾਂ ਮੀਡੀਅਮ ਟੂ ਲੋ ਹੀ ਰੱਖਣੀ ਹੈ, ਹਾਈ ਨਹੀਂ ਕਰਨੀ। ਘਿਓ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ 100 ਗ੍ਰਾਮ ਬਦਾਮ ਗਿਰੀ ਪਾਵਾਂਗੇ। 2 ਮਿੰਟ ਆਪਾਂ ਬਦਾਮਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਜੀ। ਮੈਂ ਪਹਿਲਾਂ ਵੀ ਆਟੇ ਦੀ ਪੰਜੀਰੀ ਪਾਈ ਸੀ, ਤੁਸੀਂ ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਜਿਹੜੀ ਅੱਜ ਮੈਂ ਪੰਜੀਰੀ ਬਣਾ ਰਹੀ ਹਾਂ, ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ। ਜੇ ਤੁਸੀਂ ਅਜੇ ਤੱਕ ਮੇਰੀ ਪੰਜੀਰੀ ਦੀ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਆਈ ਬਟਨ ਨੂੰ ਕਲਿੱਕ ਕਰਕੇ ਦੇਖ ਲੈਣਾ। ਬਦਾਮਾਂ ਨੂੰ ਰੋਸਟ ਕਰਨ ਨੂੰ ਜ਼ਿਆਦਾ ਟਾਈਮ ਤਾਂ ਲੱਗਦਾ ਨਹੀਂ ਜੀ, ਬਸ 2 ਮਿੰਟ ਵਿੱਚ ਇਹ ਰੋਸਟ ਹੋ ਜਾਂਦੇ ਨੇ। ਆ ਦੇਖੋ, ਹੁਣ ਬਦਾਮ ਆਪਣੇ ਤਕਰੀਬਨ ਰੋਸਟ ਹੋਣ ਵਾਲੇ ਹੀ ਨੇ, ਤਿੜਕਣੇ ਸ਼ੁਰੂ ਹੋ ਗਏ। ਇਹਨੂੰ ਆਪਾਂ ਜ਼ਿਆਦਾ ਰੋਸਟ ਨਹੀਂ ਕਰਨਾ, ਨਹੀਂ ਤਾਂ ਬਦਾਮਾਂ ਦਾ ਜਿਹੜਾ ਟੇਸਟ ਹੈ ਉਹ ਕੜਵਾ ਜਿਹਾ ਹੋ ਜਾਂਦਾ। ਦੇਖੋ, ਤੁਹਾਨੂੰ ਆਵਾਜ਼ ਸੁਣਦੀ ਹੋਣੀ ਹੈ ਬਦਾਮਾਂ ਦੇ ਤਿੜਕਣ ਦੀ। ਬਦਾਮ ਰੋਸਟ ਹੋ ਗਏ, ਹੁਣ ਆਪਾਂ ਇਹਨੂੰ ਕੌਲੀ 'ਚ ਕੱਢ ਲੈਂਦੇ ਹਾਂ। 100 ਗ੍ਰਾਮ ਮੈਂ ਅਖਰੋਟ ਲਏ ਨੇ, ਇਹਨਾਂ ਨੂੰ ਵੀ ਆਪਾਂ ਰੋਸਟ ਕਰ ਲੈਂਦੇ ਹਾਂ। ਮੈਂ ਸਾਰੇ ਡਰਾਈ ਫਰੂਟਾਂ ਨੂੰ ਕੱਲਾ ਕੱਲਾ ਰੋਸਟ ਕਰ ਰਹੀ ਹਾਂ। ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਅਲੱਗ-ਅਲੱਗ ਕਰਕੇ ਕਰ ਲਿਓ, ਜੇ ਟਾਈਮ ਘੱਟ ਹੋਇਆ ਤਾਂ ਤੁਸੀਂ ਇਕੱਠੇ ਵੀ ਰੋਸਟ ਕਰ ਸਕਦੇ ਹੋ ਇਹਨਾਂ ਨੂੰ। ਪੰਜੀਰੀ ਵਿੱਚ ਆਪਾਂ ਜਿੰਨੇ ਡਰਾਈ ਫਰੂਟ ਪਾਵਾਂਗੇ, ਉਨੀ ਉਹ ਤਾਕਤ ਵਾਲੀ ਪੰਜੀਰੀ ਬਣਨੀ ਹੈ ਇਹ, ਤੇ ਐਨ ਸਰੀਰ ਨੂੰ ਸਟਰੋਂਗ ਬਣਾ ਦੂਗੀ। ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੇ ਡਰਾਈ ਫਰੂਟ ਘੱਟ ਵੱਧ ਪਾਉਣੇ ਹੋਏ, ਜਿੰਨੇ, ਜੇ ਜ਼ਿਆਦਾ ਪਾਉਣੇ ਹੋਏ ਤਾਂ ਜ਼ਿਆਦਾ ਪਾ ਲਿਓ, ਜੇ ਥੋੜੇ ਘੱਟ ਕਰਨੇ ਹੋਏ ਤਾਂ ਘੱਟ ਵੀ ਕਰ ਸਕਦੇ ਹੋ। ਅਖਰੋਟ ਵੀ ਆਪਣੇ ਰੋਸਟ ਹੋ ਗਏ, ਇਹਨਾਂ ਨੂੰ ਵੀ ਆਪਾਂ ਕੌਲੀ 'ਚ ਕੱਢ ਲੈਂਦੇ ਹਾਂ।
50 ਗ੍ਰਾਮ ਮੈਂ ਕਾਜੂ ਲਏ ਨੇ, ਕਾਜੂਆਂ ਨੂੰ ਵੀ ਆਪਾਂ ਰੋਸਟ ਕਰ ਲੈਂਦੇ ਹਾਂ। ਕਾਜੂਆਂ ਦੀ ਦੇਖੋ ਕਲਰ ਲਾਈਟ ਗੁਲਾਬੀ ਜਿਹਾ ਹੋ ਗਿਆ, ਇਹ ਤੋਂ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਕਰਨਾ, ਕਿਉਂਕਿ ਕਾਜੂਆਂ ਨੂੰ ਫਰਾਈ ਹੋਣ ਨੂੰ ਬਹੁਤ ਘੱਟ ਟਾਈਮ ਲੱਗਦਾ। 50 ਗ੍ਰਾਮ ਮੈਂ ਕਿਸ਼ਮਿਸ਼ ਲਈ ਹੈ, ਕਿਸ਼ਮਿਸ਼ ਨੂੰ ਵੀ ਆਪਾਂ ਰੋਸਟ ਕਰ ਲੈਣੇ। ਇਹਨਾਂ ਨੂੰ ਬਹੁਤ ਘੱਟ ਟਾਈਮ ਲੱਗਦਾ ਤੇ ਗੈਸ ਦੀ ਫਲੇਮ ਆਪਾਂ ਬਿਲਕੁਲ ਹੁਣ ਲੋ ਕਰ ਲੈਣੀ ਹੈ। ਦੇਖੋ, ਪਾਉਂਦੇ ਸਾਰ ਫੁੱਲਣੀ ਸ਼ੁਰੂ ਹੋ ਗਈ। ਕਿਸ਼ਮਿਸ਼ ਆਪਣੀ ਰੋਸਟ ਹੋ ਗਈਆਂ, ਹੁਣ ਆਪਾਂ ਇਹਨਾਂ ਨੂੰ ਵੀ ਕੌਲੀ 'ਚ ਕੱਢ ਲੈਂਦੇ ਹਾਂ। ਜੇ ਤੁਸੀਂ ਡਰਾਈ ਫਰੂਟ ਘਿਓ ਵਿੱਚ ਰੋਸਟ ਨਾ ਕਰਨੇ ਹੋਏ, ਡਰਾਈ ਰੋਸਟ ਕਰਨੇ ਹੋਏ ਤਾਂ ਉਵੇਂ ਵੀ ਕਰ ਸਕਦੇ ਹੋ। 20 ਗ੍ਰਾਮ ਮੈਂ ਪਿਸਤਾ ਲਿਆ, ਇਹਨੂੰ ਵੀ ਆਪਾਂ ਰੋਸਟ ਕਰ ਲਵਾਂਗੇ। ਇਹਨੂੰ ਵੀ ਹਲਕਾ ਜਿਹਾ ਰੋਸਟ ਕਰਨਾ ਬਸ, ਤਾਂ ਜੋ ਆਪਣਾ ਇਹ ਆਸਾਨੀ ਨਾਲ ਪੀਸੇ, ਕਿਉਂਕਿ ਠੰਡ ਦਾ ਮੌਸਮ ਹੈ, ਇਹਨਾਂ ਨੂੰ ਪੀਸਣਾ ਔਖਾ ਹੋ ਜਾਂਦਾ। ਜੇ ਚੀਜ਼ ਰੋਸਟ ਹੋ ਜਾਂਦੀ ਹੈ ਤਾਂ ਜਲਦੀ ਪੀਸੀ ਜਾਂਦੀ ਹੈ। ਇਹਨੂੰ ਮੈਂ ਅੱਧਾ ਕੁ ਮਿੰਟ ਬਸ ਕਰੂੰਗੀ, ਕਿਉਂਕਿ ਇਹਨਾਂ ਦਾ ਟੇਸਟ ਆਪਾਂ ਖਰਾਬ ਨਹੀਂ ਕਰਨਾ। ਅੱਧਾ ਕੁ ਮਿੰਟ ਬਸ, ਹਲਕਾ ਜਿਹਾ ਬਸ ਇਹ ਕਰੰਚੀ ਜਿਹੇ ਹੋਏ ਨਾ, ਫਿਰ ਬਾਹਰ ਕੱਢ ਲੈਂਦੇ ਹਾਂ। ਤੇ 50 ਗ੍ਰਾਮ ਮੈਂ ਮਗਜ਼ ਲਏ ਨੇ, ਮਗਜ਼ਾਂ ਨੂੰ ਵੀ ਆਪਾਂ ਰੋਸਟ ਕਰ ਲੈਂਦੇ ਹਾਂ। ਮੈਂ ਅੱਧੀ ਠੁੱਠੀ ਨਾਰੀਅਲ ਦੀ ਲਈ ਹੈ, ਥੋੜ੍ਹਾ ਅੱਧਾ ਤੋਂ ਵੱਧ ਮੈਂ ਕੱਦੂਕਸ ਕਰ ਲਿਆ ਤੇ ਥੋੜ੍ਹੇ ਥੋੜ੍ਹੇ ਮੈਂ ਇਸ ਤਰ੍ਹਾਂ ਪੀਸ ਰੱਖ ਲਏ, ਲੰਬਾਈ 'ਚ ਕੱਟ ਲਏ ਥੋੜ੍ਹਾ ਜਿਹਾ, ਤਾਂ ਜੋ ਪੰਜੀਰੀ ਵਿੱਚ ਵਧੀਆ ਲੱਗਣ। ਇਹਨਾਂ ਨੂੰ ਵੀ ਆਪਾਂ ਮਗਜ਼ਾਂ ਦੇ ਨਾਲ ਹੀ ਥੋੜ੍ਹਾ ਜਿਹਾ ਰੋਸਟ ਕਰ ਲੈਂਦੇ ਹਾਂ। 50 ਗ੍ਰਾਮ ਨਾਰੀਅਲ ਹੈ ਇਹ। ਇਹਨਾਂ ਨੂੰ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾ। ਜਦੋਂ ਆਪਾਂ ਨਾਰੀਅਲ ਨੂੰ ਇਸ ਤਰ੍ਹਾਂ ਰੋਸਟ ਕਰਕੇ ਪੰਜੀਰੀ 'ਚ ਪਾਉਂਦੇ ਹਾਂ ਤਾਂ ਫਲੇਵਰ ਬਹੁਤ ਵਧੀਆ ਹੋ ਜਾਂਦਾ ਇਹਦਾ। ਜਦੋਂ ਆਪਾਂ ਇੰਨੇ ਡਰਾਈ ਫਰੂਟ ਪਾ ਕੇ ਪੰਜੀਰੀ ਬਣਾਉਣੀ ਹੈ ਤਾਂ ਇਹਨੇ ਆਪਣੇ ਸਰੀਰ ਨੂੰ ਲੋਹੇ ਵਰਗਾ ਮਜ਼ਬੂਤ ਬਣਾ ਦੇਣਾ ਤੇ ਆਪਣੀ ਇਮਿਊਨਿਟੀ ਵੀ ਬੂਸਟ ਕਰੂਗੀ। ਬਹੁਤ ਤਾਕਤਵਰ ਪੰਜੀਰੀ ਬਣਨੀ ਹੈ ਇਹ। ਦੇਖੋ, ਦੋਨੋਂ ਚੀਜ਼ਾਂ ਚੰਗੀ ਤਰ੍ਹਾਂ ਰੋਸਟ ਹੋ ਗਈਆਂ। ਇਹਨਾਂ ਨੂੰ ਵੀ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਸਾਰਾ ਦੇਖੋ, ਜਿੰਨਾ 2 ਚਮਚ ਪਾਏ ਸੀ ਘੀ, ਸਾਰਾ ਖਤਮ ਹੋ ਗਿਆ। ਹੁਣ ਕੜਾਹੀ ਵਿੱਚ 1-1.5 ਚਮਚ ਆਪਾਂ ਘਿਓ ਦਾ ਹੋਰ ਪਾਵਾਂਗੇ। ਘਿਓ ਮੈਲਟ ਹੋ ਗਿਆ। ਹੁਣ ਆਪਾਂ ਇਹਦੇ ਵਿੱਚ 100 ਗ੍ਰਾਮ ਮਖਾਣੇ ਪਾਵਾਂਗੇ। ਇਹ ਤਾਂ ਪੂਰਾ ਕੈਲਸ਼ੀਅਮ ਦਾ ਖਜ਼ਾਨਾ ਮਖਾਣੇ, ਜਿੰਨੇ ਜੇ ਵੱਧ ਪਾਏ ਜਾਣ ਇਹਦਾ ਕੋਈ ਡਰ ਨਹੀਂ ਹੁੰਦਾ। ਬਹੁਤ ਹੈਲਥ ਬੈਨੀਫਿਟ ਨੇ ਇਹਦੇ। ਮਖਾਣੇ ਨੂੰ ਆਪਾਂ ਉਨੀ ਦੇਰ ਤੱਕ ਰੋਸਟ ਕਰਾਂਗੇ ਜਿੰਨੀ ਦੇਰ ਤੱਕ ਇਹ ਕਰੰਚੀ ਨਹੀਂ ਹੋ ਜਾਂਦੇ। ਵਿੱਚ ਵਿਚਾਲੇ ਤੁਸੀਂ ਤੋੜ ਕੇ ਦੇਖ ਲਿਓ, 3-4 ਮਿੰਟ ਲੱਗ ਜਾਂਦੇ ਇਹਨਾਂ ਨੂੰ ਰੋਸਟ ਹੋਣ ਨੂੰ। ਜਦੋਂ ਇਹ ਕਰੰਚੀ ਹੋ ਗਏ ਤਾਂ ਉਸੇ ਸਮੇਂ ਆਪਾਂ ਗੈਸ ਬੰਦ ਕਰ ਦੇਣੀ ਹੈ, ਨਹੀਂ ਤਾਂ ਇਹਨਾਂ ਦਾ ਜਿਹੜਾ ਟੇਸਟ ਹੈ ਉਹ ਖਰਾਬ ਹੋ ਜਾਂਦਾ। ਹੁਣ ਠੰਡ ਪੂਰੀ ਜ਼ੋਰਾਂ ਤੇ ਸ਼ੁਰੂ ਹੋ ਗਈ। ਜਦੋਂ ਆਪਾਂ ਇਸ ਤਰ੍ਹਾਂ ਗਰਮ ਚੀਜ਼ਾਂ ਪਾ ਕੇ ਪੰਜੀਰੀ ਖਾਂਦੇ ਹਾਂ ਤਾਂ ਸਰੀਰ ਨੂੰ ਅੰਦਰੋਂ ਤਾਕਤ ਮਿਲਦੀ ਹੈ ਤੇ ਨਾਲੇ ਗਰਮੈਸ਼ ਮਿਲਦੀ ਹੈ, ਸਰੀਰ ਨੂੰ ਠੰਡ ਵੀ ਘੱਟ ਲੱਗਦੀ ਹੈ ਫਿਰ। ਜੇ ਤੁਹਾਨੂੰ ਮੇਰੇ ਸਮਝਾਉਣ ਦਾ ਤਰੀਕਾ ਵਧੀਆ ਲੱਗਦਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਜੇ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲਿਓ ਤਾਂ ਜੋ ਤੁਸੀਂ ਮੇਰੀ ਕੋਈ ਵੀ ਆਉਣ ਵਾਲੀ ਵੀਡੀਓ ਮਿਸ ਨਾ ਕਰ ਸਕੋ। ਦੇਖੋ, ਕਲਰ ਇਹਨਾਂ ਦਾ ਗੁਲਾਬੀ ਜਿਹਾ ਹੋ ਗਿਆ ਮਖਾਣਿਆਂ ਦਾ। ਆਪਾਂ ਇੱਕ ਤੋੜ ਕੇ ਦੇਖ ਲੈਂਦੇ ਹਾਂ। ਦੇਖੋ, ਇਹ ਬਿਲਕੁਲ ਪਾਊਡਰ ਬਣਨ ਲੱਗ ਗਿਆ। ਮਖਾਣੇ ਆਪਣੇ ਬਿਲਕੁਲ ਤਿਆਰ ਨੇ, ਕਰੰਚੀ ਹੋ ਗਏ ਮਖਾਣੇ। ਇਹ ਤੋਂ ਜ਼ਿਆਦਾ ਆਪਾਂ ਇਹਨਾਂ ਨੂੰ ਰੋਸਟ ਨਹੀਂ ਕਰਨਾ। ਇਹਨਾਂ ਨੂੰ ਵੀ ਆਪਾਂ ਪਲੇਟ ਤੇ ਕੱਢ ਲੈਂਦੇ ਹਾਂ। ਸਾਰੇ ਡਰਾਈ ਫਰੂਟ ਠੰਡੇ ਹੋ ਗਏ ਆਪਣੇ। ਹੁਣ ਆਪਾਂ ਥੋੜੇ ਥੋੜੇ ਡਰਾਈ ਫਰੂਟ ਕੜਛੀ ਨਾਲ ਪਲੇਟ ਤੇ ਕੱਢ ਲੈਂਦੇ ਹਾਂ। ਇਹ ਆਪਾਂ ਪੰਜੀਰੀ ਦੇ ਉੱਪਰੋਂ ਗਾਰਨਿਸ਼ ਕਰਾਂਗੇ। ਥੋੜੇ ਕਾਜੂ ਕੱਢ ਲਵਾਂਗੇ, ਥੋੜੇ ਜਿਹੇ ਬਦਾਮਾਂ ਦੀਆਂ ਗਿਰੀਆਂ, ਥੋੜਾ ਪਿਸਤਾ। ਜਦੋਂ ਆਪਾਂ ਇਸ ਤਰ੍ਹਾਂ ਉੱਪਰੋਂ ਗਾਰਨਿਸ਼ ਕਰਾਂਗੇ ਇਹਨਾਂ ਚੀਜ਼ਾਂ ਨਾਲ ਤਾਂ ਪੰਜੀਰੀ ਦੇਖਣ ਨੂੰ ਬਹੁਤ ਵਧੀਆ ਲੱਗਦੀ ਹੈ। ਤੇ ਥੋੜੀ ਜਿਹੀ ਕਿਸ਼ਮਿਸ਼ ਕੱਢ ਲੈਣੀ ਹੈ ਜੀ। ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਮਖਾਣੇ, ਅਖਰੋਟ, ਕਾਜੂ, ਬਦਾਮ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮੋਟਾ ਮੋਟਾ ਜਿਹਾ ਪੀਸ ਲੈਣਾ। ਇਹਨਾਂ ਦਾ ਫਾਈਨ ਪਾਊਡਰ ਨਹੀਂ ਬਣਾਉਣਾ। ਜਦੋਂ ਛੋਟੇ ਛੋਟੇ ਪੀਸ ਮੂੰਹ 'ਚ ਆਉਂਦੇ ਨੇ ਜਦੋਂ ਆਪਾਂ ਪੰਜੀਰੀ ਖਾਂਦੇ ਤਾਂ ਬਹੁਤ ਵਧੀਆ ਲੱਗਦੇ ਨੇ। ਪਿਸਤਾ, ਮਗਜ਼ ਤੇ ਨਾਰੀਅਲ ਤੇ ਕਿਸ਼ਮਿਸ਼, ਇਹਨਾਂ ਚਾਰਾਂ ਚੀਜ਼ਾਂ ਨੂੰ ਨਹੀਂ ਆਪਾਂ ਪੀਸਣਾ। ਬਾਕੀ ਨੂੰ ਆਪਾਂ ਦਰਦਰੇ ਜਿਹਾ ਪੀਸ ਲਵਾਂਗੇ ਮਿਕਸੀ 'ਚ। ਜਦੋਂ ਡਰਾਈ ਫਰੂਟ ਪੂਰੀ ਤਰ੍ਹਾਂ ਠੰਡੇ ਹੋ ਜਾਣ ਤਾਂ ਇਹਨਾਂ ਨੂੰ ਪੀਸਣਾ, ਨਹੀਂ ਤਾਂ ਮਿਕਸੀ ਦੇ ਨੀਚੇ ਚਿਪਕ ਜਾਂਦੇ ਨੇ ਜਾਰ ਦੇ। ਇਸ ਲਈ ਇਸ ਗੱਲ ਦਾ ਬਹੁਤ ਧਿਆਨ ਦੇਣਾ ਜ਼ਰੂਰੀ ਹੈ। ਇਹਨਾਂ ਚਾਰਾਂ ਚੀਜ਼ਾਂ ਨੂੰ ਨਹੀਂ ਆਪਾਂ ਪੀਸਣਾ। ਇਹਨਾਂ ਨੂੰ ਮੈਂ ਅਲੱਗ ਇਕੱਠਾ ਕਰ ਲਿਆ ਚਾਰੋਂ ਚੀਜ਼ਾਂ ਨੂੰ। ਮਖਾਣੇ, ਅਖਰੋਟ, ਕਾਜੂ ਤੇ ਬਦਾਮ ਨੂੰ ਮੈਂ ਇਸ ਤਰ੍ਹਾਂ ਦਰਦਰਾ ਜਿਹਾ ਮੋਟਾ ਮੋਟਾ ਪੀਸ ਲਿਆ। ਦੇਖੋ, ਬਿਲਕੁਲ ਫਾਈਨ ਪਾਊਡਰ ਨਹੀਂ ਹੈਗਾ, ਬਿਲਕੁਲ ਦਰਦਰਾ ਜਿਹਾ ਪਾਊਡਰ ਹੈ ਇਹਦਾ। ਤੁਸੀਂ ਵੀ ਇਸੇ ਤਰੀਕੇ ਨਾਲ ਪੀਸਿਓ ਮੋਟਾ ਮੋਟਾ। ਇਹ ਪੰਜੀਰੀ ਵਿੱਚ ਕਦੇ ਵੀ ਜਦੋਂ ਆਪਾਂ ਪਾਊਡਰ ਜਿਹਾ ਬਣਾ ਕੇ ਪਾਉਂਦੇ ਹਾਂ, ਵਧੀਆ ਨਹੀਂ ਲੱਗਦੇ ਡਰਾਈ ਫਰੂਟ। ਇਸ ਤਰ੍ਹਾਂ ਪਾਵਾਂਗੇ ਤਾਂ ਟੇਸਟ ਬਹੁਤ ਹੀ ਵਧੀਆ ਹੋ ਜਾਂਦਾ ਪੰਜੀਰੀ ਦਾ। ਅੱਜ ਜਿਹੜੀ ਆਪਾਂ ਸ਼ਾਹੀ ਪੰਜੀਰੀ ਬਣਾਉਣੇ ਆ, ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖੋ, ਇੰਨੀ ਟੇਸਟੀ ਬਣੂਗੀ ਕਿ ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦੀ। ਜੋ ਬਣਾਉਂਗੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਕਿੰਨੀ ਟੇਸਟੀ ਬਣਨੀ ਹੈ ਇਹ। ਮੈਂ 200 ਗ੍ਰਾਮ ਦੇਸੀ ਘੀ ਲਿਆ ਸੀ, ਜਿਹਦੇ ਚੋਂ ਆਪਾਂ 5 ਤੋਂ 6 ਚਮਚ ਪਹਿਲਾਂ ਡਰਾਈ ਫਰੂਟ ਰੋਸਟ ਕਰਨ ਲਈ ਕੱਢ ਲਿਆ। ਹੁਣ ਆਪਾਂ ਜਿਹੜਾ ਬਾਕੀ ਰਹਿੰਦਾ ਘਿਓ ਆ, ਉਹਨੂੰ ਆਪਾਂ ਕੜਾਹੀ ਵਿੱਚ ਪਾ ਲੈਂਦੇ ਹਾਂ। ਕੜਾਹੀ ਉਹੀ ਲਈ ਹੈ ਜਿਹਦੇ 'ਚ ਮੈਂ ਪਹਿਲਾਂ ਡਰਾਈ ਫਰੂਟ ਰੋਸਟ ਕਰਨੇ ਤੇ ਉਹਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਘਿਓ ਨੂੰ ਆਪਾਂ ਕੜਾਹੀ ਵਿੱਚ ਪਾ ਲੈਂਦੇ ਹਾਂ। ਗੈਸ ਮੈਂ ਔਨ ਕਰ ਲਈ ਹੈ।
ਗੈਸ ਦੀ ਫਲੇਮ ਆਪਾਂ ਮੀਡੀਅਮ ਟੂ ਲੋ ਕਰ ਲੈਣੀ ਹੈ। ਘੀ ਮੈਲਟ ਹੋ ਗਿਆ, ਹੁਣ ਇਹਦੇ ਵਿੱਚ ਆਪਾਂ 250 ਗ੍ਰਾਮ ਕਣਕ ਦਾ ਆਟਾ ਪਾਵਾਂਗੇ। ਆਟੇ ਨੂੰ ਨਾਲ ਦੀ ਨਾਲ ਹਿਲਾਉਂਦੇ ਹੋਏ ਆਪਾਂ ਭੁੰਨ ਲੈਣਾ। ਪੰਜੀਰੀ ਬਣਾਉਣ ਲਈ ਜਦੋਂ ਵੀ ਆਟਾ ਭੁੰਨਣਾ ਤਾਂ ਗੈਸ ਦੀ ਫਲੇਮ ਹਾਈ ਨਹੀਂ ਰੱਖਣੀ। ਆਟਾ ਹਾਈ ਫਲੇਮ ਤੇ ਭੁੰਨਿਆ ਤਾਂ ਜਾਂਦਾ ਜਲਦੀ, ਪਰ ਜਦੋਂ ਆਪਾਂ ਲੋ ਫਲੇਮ ਤੇ ਆਟੇ ਨੂੰ ਭੁੰਨਦੇ ਆ ਤਾਂ ਉਹਦਾ ਫਲੇਵਰ ਅਲੱਗ ਹੁੰਦਾ, ਜਦੋਂ ਹਾਈ ਤੇ ਭੁੰਨਦੇ ਆ ਉਹਦਾ ਅਲੱਗ ਹੁੰਦਾ। ਲੋ ਫਲੇਮ ਤੇ ਆਟਾ ਚੰਗੀ ਤਰ੍ਹਾਂ ਅੰਦਰ ਤੱਕ ਭੁੰਨਿਆ ਜਾਂਦਾ। ਆਟੇ ਨੂੰ ਆਪਾਂ 10-12 ਮਿੰਟ ਮੀਡੀਅਮ ਟੂ ਲੋ flame ਤੇ ਭੁੰਨਾਂਗੇ, ਜਿੰਨੀ ਦੇਰ ਤੱਕ ਇਹਨਾਂ ਦਾ ਕਲਰ ਜਿਹੜਾ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਪਹਿਲਾਂ ਪਹਿਲਾਂ ਦੇਖੋ ਆਟੇ ਵਿੱਚ ਘਿਓ ਘੱਟ ਲੱਗ ਰਿਹਾ। ਹੁਣ ਜਿਉਂ ਜਿਉਂ ਆਟੇ ਨੇ ਭੁੰਨੇ ਜਾਣਾ, ਘਿਓ ਜਿਹੜਾ ਆਪਾਂ ਪਾਇਆ ਹਲਕਾ ਹਲਕਾ ਉੱਪਰ ਆਉਣਾ ਸ਼ੁਰੂ ਹੋ ਜਾਣਾ। ਇਸ ਲਈ ਇਕੱਠਾ ਜ਼ਿਆਦਾ ਘਿਓ ਨਾ, ਐਵੇਂ ਨਾ ਦੇਖਿਓ ਵੀ ਪਹਿਲਾਂ ਸੁੱਕੀ ਲੱਗ ਰਹੀ ਹੈ। ਜਿਉਂ ਜਿਉਂ ਇਹਨੇ ਭੁੰਨਿਆ ਜਾਣਾ ਆਟੇ ਨੇ ਤਾਂ ਘਿਓ ਉੱਪਰ ਰਿਲੀਜ਼ ਹੋਣ ਲੱਗ ਜਾਂਦਾ। 10-12 ਮਿੰਟ ਹੋ ਗਏ ਮੈਨੂੰ ਆਟੇ ਨੂੰ ਭੁੰਨਦੇ ਨੂੰ। ਦੇਖੋ ਆਟੇ ਦਾ ਕਲਰ ਐਨ ਗੋਲਡਨ ਹੋ ਗਿਆ। ਪੂਰੀ ਤਰ੍ਹਾਂ ਆਟਾ ਭੁੱਜਿਆ ਹੋਣਾ ਚਾਹੀਦਾ ਜਦੋਂ ਵੀ ਪੰਜੀਰੀ ਬਣਾਉਣੀ, ਆਟਾ ਕੱਚਾ ਨਹੀਂ ਰਹਿਣਾ ਚਾਹੀਦਾ। ਖੁਸ਼ਬੂ ਵੀ ਆਉਣੀ ਸ਼ੁਰੂ ਹੋ ਗਈ, ਇਹੀ ਪਛਾਣ ਹੈ ਇਹਦੀ। ਦੇਖੋ ਤਾਂ ਪਹਿਲਾਂ ਬਿਲਕੁਲ ਘੱਟ ਘਿਓ ਲੱਗਦਾ ਸੀ, ਜਿਉਂ ਜਿਉਂ ਆਟੇ ਨੇ ਭੁੰਨਿਆ ਜਾਣਾ ਤਾਂ ਐਨ ਵਧੀਆ ਹੋ ਜਾਂਦਾ ਇਹਦਾ ਟੈਕਸਚਰ। ਪੰਜੀਰੀ ਬਣਾਉਣ ਲਈ ਤਾਂ ਆਟਾ ਦੇਖੋ ਇਹ ਤਿਆਰ ਹੋ ਗਿਆ, ਪਰ ਅੱਜ ਆਪਾਂ ਪੰਜੀਰੀ ਨੂੰ ਸ਼ਾਹੀ ਬਣਾਉਣਾ, ਇਸ ਲਈ ਆਪਾਂ ਜਿੰਨਾ ਆਟਾ ਲਿਆ 250 ਗ੍ਰਾਮ, 250 ਗ੍ਰਾਮ ਆਪਾਂ ਖੋਆ ਲਿਆ। ਖੋਆ ਮੈਂ ਘਰ ਦਾ ਕੱਢਿਆ ਹੋਇਆ ਲਿਆ। ਜੇ ਤੁਹਾਡੇ ਕੋਲ ਘਰ ਦਾ ਨਾ ਹੋਇਆ ਤਾਂ ਤੁਸੀਂ ਡੈਰੀ ਤੋਂ ਵੀ ਲੈ, ਬਾਜ਼ਾਰੋਂ ਵੀ ਲਿਆ ਕੇ ਯੂਜ਼ ਕਰ ਸਕਦੇ ਹੋ। ਹੁਣ ਆਟੇ ਵਿੱਚ ਆਪਾਂ ਘਿਓ ਇਹਨੂੰ ਖੋਏ ਨੂੰ ਪਾ ਲੈਣਾ। ਮੈਂ ਇਸ ਲਈ 50 ਗ੍ਰਾਮ, ਵੈਸੇ ਮੈਂ 250 ਗ੍ਰਾਮ 'ਚ 250 ਗ੍ਰਾਮ ਮੈਂ ਘਿਓ ਪਾਉਣਾ ਸੀ, ਮੈਂ ਖੋਆ ਪਾਉਣਾ ਸੀ, ਇਸ ਲਈ ਮੈਂ 200 ਗ੍ਰਾਮ ਮੈਂ ਘਿਓ ਪਾਇਆ। ਗੈਸ ਦੀ ਫਲੇਮ ਆਪਾਂ ਬਿਲਕੁਲ ਲੋ ਕਰ ਲੈਣੀ ਹੈ। ਹੁਣ ਚੰਗੀ ਤਰ੍ਹਾਂ ਖੋਏ ਨੂੰ ਆਪਾਂ ਆਟੇ ਵਿੱਚ ਮਿਕਸ ਕਰ ਲੈਣਾ। ਆਮ ਪੰਜੀਰੀ ਤਾਂ ਹਮੇਸ਼ਾ ਆਪਾਂ ਖਾਂਦੇ ਹੀ ਰਹਿੰਦੇ, ਇਸ ਤਰ੍ਹਾਂ ਸ਼ਾਹੀ ਪੰਜੀਰੀ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਪੂਰੀ ਫੈਮਿਲੀ ਤੁਹਾਡੀ ਪਸੰਦ ਕਰੂਗੀ। ਕਿਉਂਕਿ ਆਪਾਂ 250 ਗ੍ਰਾਮ ਆਟਾ ਲਿਆ, 500 ਗ੍ਰਾਮ ਦੇ ਨੇੜੇ ਤੇੜੇ ਆਪਣੇ ਡਰਾਈ ਫਰੂਟ ਨੇ ਤੇ 250 ਗ੍ਰਾਮ ਆਪਣਾ ਖੋਆ, ਇਸ ਲਈ ਇਹ ਸ਼ਾਹੀ ਪੰਜੀਰੀ ਹੈ ਆਪਣੀ। ਚੰਗੀ ਤਰ੍ਹਾਂ ਖੋਏ ਨੂੰ ਆਪਾਂ 2 ਮਿੰਟ ਆਟੇ ਵਿੱਚ ਭੁੰਨ ਲੈਣਾ, ਕਿਉਂਕਿ ਖੋਆ ਘਰ ਦਾ ਬਣਾਇਆ ਹੋਇਆ ਮੈਂ ਵੈਸੇ ਹੀ ਚੰਗੀ ਤਰ੍ਹਾਂ ਭੁੰਨਿਆ ਹੋਇਆ, ਉਹਨੂੰ ਕੱਚਾ ਨਹੀਂ ਰੱਖਿਆ ਹੋਇਆ। ਕਿਉਂਕਿ ਜਦੋਂ ਆਪਾਂ ਬਾਜ਼ਾਰੋਂ ਖੋਆ ਲਿਆਉਂਦੇ ਹਾਂ ਤਾਂ ਉਹਨਾਂ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਹੁੰਦੀ ਹੈ। ਖੋਆ ਆਟੇ ਵਿੱਚ ਦੇਖੋ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ 2 ਮਿੰਟ ਮੈਂ ਚੰਗੀ ਤਰ੍ਹਾਂ ਇਹਨੂੰ ਹੋਰ ਭੁੰਨ ਲਿਆ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ।
ਇਹਨੂੰ ਆਪਾਂ ਹੁਣ ਥੋੜ੍ਹੀ ਦੇਰ ਠੰਡਾ ਹੋਣ ਲਈ ਰੱਖ ਦਿੰਨੇ ਆ। ਹਲਕਾ ਜਿਹਾ ਠੰਡਾ ਕਰਨਾ ਬਸ। ਹੁਣ ਮੈਂ ਇੱਕ ਕੜਾਹੀ ਗੈਸ ਤੇ ਰੱਖੀ ਹੈ। ਕੜਾਹੀ ਵਿੱਚ ਆਪਾਂ 1 ਚਮਚ ਦੇਸੀ ਘੀ ਦਾ ਪਾਵਾਂਗੇ। ਪੰਜੀਰੀ ਨੂੰ ਮਿੱਠਾ ਬਣਾਉਣ ਲਈ ਵੈਸੇ ਤਾਂ ਆਪਾਂ ਬੂਰਾ ਖੰਡ ਜਾਂ ਸ਼ੱਕਰ ਕੁਛ ਵੀ ਜਾਂ ਮਿਸ਼ਰੀ ਪਾਊਡਰ ਕੁਛ ਵੀ ਪਾ ਸਕਦੇ ਹਾਂ। ਅੱਜ ਮੈਂ ਪੰਜੀਰੀ ਵਿੱਚ ਨੂੰ ਮਿੱਠਾ ਬਣਾਉਣ ਲਈ ਗੁੜ ਪਾਵਾਂਗੀ। ਘਿਓ ਮੈਲਟ ਹੋ ਗਿਆ। ਹੁਣ ਆਪਾਂ ਇਹਦੇ ਵਿੱਚ 250 ਗ੍ਰਾਮ ਗੁੜ ਪਾਵਾਂਗੇ। ਜਿੰਨਾ ਆਟਾ ਲਿਆ ਆਪਾਂ ਉਨਾ ਹੀ ਗੁੜ ਪਾਉਣਾ ਤੇ 4 ਕੁ ਚਮਚ ਇਹ ਆਪਾਂ ਇਹਦੇ ਵਿੱਚ ਪਾਣੀ ਦੇ ਪਾਵਾਂਗੇ। ਗੈਸ ਦੀ ਫਲੇਮ ਆਪਾਂ ਮੀਡੀਅਮ ਟੂ ਲੋ ਹੀ ਰੱਖਾਂਗੇ। ਘਿਓ ਮੈਂ ਇਸ ਕਰਕੇ ਪਾਇਆ ਕਿਉਂਕਿ ਫਿਰ ਜਿਹੜਾ ਗੁੜ ਆ ਨੀਚੇ ਜੇ ਲੱਗਣ ਲੱਗ ਜਾਂਦਾ, ਘਿਓ ਨਾਲ ਨੀਚੇ ਨਹੀਂ ਲੱਗਦਾ। ਇਹਦੀ ਆਪਾਂ ਚਾਸ਼ਨੀ ਨਹੀਂ ਬਣਾਉਣੀ, ਬਸ ਸਿਰਫ ਆਪਾਂ ਗੁੜ ਨੂੰ ਪਾਣੀ ਵਿੱਚ ਘੋਲਣਾ ਹੀ ਹੈ। ਇਹ ਮੈਂ ਵਧੀਆ ਵਾਲਾ ਗੁੜ ਲਿਆ ਜਿਹਦੇ ਵਿੱਚ ਸੌਂਫ ਪਾਈ ਹੁੰਦੀ ਹੈ। ਸੌਂਫ ਵੀ ਪੰਜੀਰੀ ਵਿੱਚ ਪੈ ਜਾਊਗੀ, ਉਹਦੇ ਨਾਲ ਫਲੇਵਰ ਵਧੀਆ ਹੀ ਆਊਗਾ। ਜੇ ਤੁਸੀਂ ਐਕਸਟਰਾ ਸੌਂਫ ਪਾਣੀ ਹੋਈ ਤਾਂ ਸੌਂਫ ਪਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਸੌਂਫ ਹੈਗੀ ਹੈ, ਇਹਦੇ ਨਾਲ ਆਪਣਾ ਫਲੇਵਰ ਵਧੀਆ ਆਇਆ ਨਾ। ਤੇ ਗੁੜ ਵੀ ਜਦੋਂ ਲੈਣਾ ਤਾਂ ਬਿਲਕੁਲ ਸਾਫ਼ ਸੁਥਰਾ ਲੈਣਾ, ਨਹੀਂ ਵਾ ਕਈ ਵਾਰੀ ਗੁੜ ਵਿੱਚ ਬਹੁਤ ਮਿੱਟੀ ਕੰਕਰ ਜਿਹੇ ਹੁੰਦੇ ਨੇ, ਉਹ ਫਲੇਵਰ ਖਰਾਬ ਕਰਦੇ ਨੇ ਜਾਂ ਆਪਾਂ ਨੂੰ ਫਿਰ ਪੁਣ ਕੇ ਪਾਉਣਾ ਪੈਂਦਾ। ਇਹ ਬਿਲਕੁਲ ਸਾਫ਼ ਗੁੜ ਹੈ। ਚੰਗੀ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਇਹਨੂੰ ਪੂਰੀ ਤਰ੍ਹਾਂ ਮੈਲਟ ਕਰ ਲੈਣਾ ਗੁੜ ਨੂੰ। ਗੁੜ ਆਪਣਾ ਮੈਲਟ ਹੋ ਗਿਆ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਇਹਨੂੰ ਠੰਡੇ ਹੋਣ ਲਈ ਰੱਖ ਦੇਵਾਂਗੇ। ਆਟਾ ਆਪਣੇ ਦੇਖੋ ਰੂਮ ਟੈਂਪਰੇਚਰ ਤੇ ਆ ਗਿਆ। ਮੈਂ ਗੈਸ ਤੇ ਰੱਖੀ ਸੀ ਕੜਾਹੀ ਤੇ ਗੈਸ ਬੰਦ ਹੀ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਰੋਸਟ ਕਰੇ ਸੀ ਤੇ ਦਰਦਰੇ ਜਿਹੇ ਪੀਸੇ ਸੀ, ਉਹ ਪਾ ਲੈਂਦੇ ਆ। ਆ ਵੀ ਚਾਰੋਂ ਚੀਜ਼ਾਂ ਜਿਹੜੀਆਂ ਪੀਸੀਆਂ ਨੇ, ਉਹ ਵੀ ਪਾ ਲੈਂਦੇ ਇਹਦੇ ਵਿੱਚ। ਵੈਸੇ ਤੁਸੀਂ ਮਗਜ਼ ਵੀ ਪੀਸ ਸਕਦੇ ਸੀ, ਪਰ ਮਗਜ਼ ਮੈਨੂੰ ਜਦੋਂ ਉੱਪਰ ਉੱਪਰ ਵਧੀਆ ਲੱਗਦੇ ਨੇ ਜਦੋਂ ਪਨੀਰ 'ਚ ਪਾਏ ਹੁੰਦੇ ਨੇ, ਇਸ ਲਈ ਮੈਂ ਪੀਸੇ ਨਹੀਂ। ਜੇ ਤੁਸੀਂ ਪੀਸਣੇ ਹੋਏ ਤਾਂ ਪੀਸ ਸਕਦੇ ਹੋ। ਜਦੋਂ ਮੂੰਹ 'ਚ ਆਉਂਦੇ ਨੇ ਮਗਜ਼ ਤਾਂ ਬਹੁਤ ਵਧੀਆ ਲੱਗਦੇ ਨੇ। ਹੁਣ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਹੱਥ ਨਾਲ ਹੀ ਮਿਕਸ ਕਰ ਲੈਂਦੇ ਹਾਂ। ਪੂਰੀ ਤੁਸੀਂ ਦੇਖ ਸਕਦੇ ਹੋ ਪੂਰੀ ਤਾਕਤ ਨਾਲ ਭਰੀ ਹੋਈ ਹੈ ਕੜਾਹੀ। ਤਾਕਤ ਹੀ ਤਾਕਤ ਹੈ ਇਹਦੇ ਵਿੱਚ। ਦੇਖੋ, ਆਟਾ ਇੰਨਾ ਹੈ ਨਹੀਂ, ਪੂਰੇ ਡਰਾਈ ਫਰੂਟ ਡਰਾਈ ਫਰੂਟ ਨੇ। ਜਦੋਂ ਆਪਾਂ ਇਸ ਤਰੀਕੇ ਨਾਲ ਬਜ਼ੁਰਗਾਂ ਨੂੰ, ਬੱਚਿਆਂ ਨੂੰ ਜਾਂ ਆਪਾਂ ਖਾਵਾਂਗੇ ਤਾਂ ਸਰੀਰ 'ਤੇ ਕੀ ਇਹਨੇ ਤਾਕਤ ਦੇਣੀ ਹੈ, ਤੁਸੀਂ ਦੇਖ ਸਕਦੇ ਹੋ। ਪੂਰੀ ਤਰ੍ਹਾਂ ਡਰਾਈ ਫਰੂਟ ਹੀ ਡਰਾਈ ਫਰੂਟ ਹੈ ਇਹਦੇ ਵਿੱਚ। ਗੁੜ ਵੀ ਆਪਣਾ ਠੰਡਾ ਹੋ ਗਿਆ, ਇਹਨੂੰ ਵੀ ਆਪਾਂ ਪਾ ਦਿੰਦੇ ਹਾਂ। ਗੁੜ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਗੁੜ ਨੂੰ ਪੰਜੀਰੀ ਵਿੱਚ ਮਿਕਸ ਕਰ ਲੈਣਾ।
ਜਦੋਂ ਆਪਾਂ ਗੁੜ ਪਾਉਂਦੇ ਹਾਂ ਤਾਂ ਪਹਿਲਾਂ ਪਹਿਲਾਂ ਹੀ ਆਹ ਪੰਜੀਰੀ ਦੇਖੋ ਕਿੰਨੀ ਜਿਵੇਂ ਉਹ ਹੁੰਦੀ ਹੈ, ਪਤਲੀ ਪਤਲੀ ਜਿਹੀ ਲੱਗਣ ਲੱਗ ਜਾਂਦੀ ਹੈ। ਜਿਉਂ ਜਿਉਂ ਇਹਨੇ ਗੁੜ ਨੇ ਐਨ ਚੰਗੀ ਤਰ੍ਹਾਂ ਮਿਕਸ ਹੋ ਜਾਣਾ ਅਤੇ ਰੂਮ ਟੈਂਪਰੇਚਰ 'ਤੇ ਪੂਰੀ ਤਰ੍ਹਾਂ ਆ ਜਾਣੀ ਆਪਣੀ ਪੰਜੀਰੀ, ਤਾਂ ਇਹਨੇ ਬਹੁਤ ਹੀ ਖਿਲੀ ਖਿਲੀ ਹੋ ਜਾਣਾ। ਪੂਰੇ ਨੀਚੇ ਤੱਕ ਆਪਾਂ ਹਿਲਾ ਲੈਣੀ ਹੈ ਤਾਂ ਜੋ ਸਾਰੀ ਪੰਜੀਰੀ 'ਚ ਗੁੜ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਸਾਰੇ ਡਰਾਈ ਫਰੂਟ, ਮੈਂ ਡਰਾਈ ਫਰੂਟ ਅਤੇ ਗੁੜ ਦੀ ਜਿਹੜੀ ਆਪਾਂ ਪਾਣੀ ਬਣਾਇਆ ਸੀ ਮਿੱਠਾ, ਉਹ ਮਿਕਸ ਕਰ ਲਿਆ। ਸ਼ਾਹੀ ਪੰਜੀਰੀ ਆਪਣੀ ਬਿਲਕੁਲ ਬਣ ਕੇ ਰੈਡੀ ਹੋ ਗਈ। ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ, ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਇੰਨੀ ਸਵਾਦ ਹੈ ਕਿ ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦੀ, ਕਿਉਂਕਿ ਖਾ ਤਾਂ ਮੈਂ ਰਹੀ ਹਾਂ, ਤੁਹਾਨੂੰ ਤਾਂ ਟੇਸਟ ਤਾਂ ਪਹੁੰਚ ਨਹੀਂ ਸਕਦਾ, ਬਣੀ ਹੋਈ ਦਿਸ ਰਹੀ ਹੈ। ਇਸ ਲਈ ਜਦੋਂ ਤੁਸੀਂ ਬਣਾਓਗੇ ਅਤੇ ਖਾਓਗੇ, ਫਿਰ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਣੀ ਹੈ ਵੀ ਤੁਹਾਡੀ ਪੰਜੀਰੀ ਕਿਹੋ ਜਿਹੀ ਬਣੀ। ਬਹੁਤ ਹੀ ਖਿਲੀ ਖਿਲੀ ਪੰਜੀਰੀ ਹੈ ਅਤੇ ਹਰ ਉਮਰ ਦਾ ਬੰਦਾ ਇਹਨੂੰ ਖਾ ਸਕਦਾ। ਡਰਾਈ ਫਰੂਟ ਜ਼ਿਆਦਾ ਹੋਣ ਨਾਲ ਬੇਸ਼ੱਕ ਆਪਾਂ 4 ਹੀ ਚਮਚੇ ਦੇ ਖਾਈਏ ਸਵੇਰੇ ਸ਼ਾਮ ਦੁੱਧ ਨਾਲ, ਉਹਨੇ ਬਹੁਤ ਫਾਇਦਾ ਕਰਨਾ।
ਤੁਸੀਂ ਇਸੇ ਤਰੀਕੇ ਨਾਲ ਪੰਜੀਰੀ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਪੰਜੀਰੀ ਕਿਹੋ ਜਿਹੀ ਬਣੀ। ਜਲਦ ਹੀ ਫਿਰ ਮਿਲਾਂਗੇ ਇੱਕ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।